To all ਆਪਣੇ channel Migrate Properties and Travel ਤੇ ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਇੱਕ ਆਪਾਂ ਅੱਜ ਨਵੀਂ ਇਨਫੋਰਮੇਸ਼ਨ ਲੈ ਕੇ ਆਏ ਆ, ਜਿਹੜੀ ਕਿ ਹਰੇਕ ਪੰਜਾਬੀਆਂ ਦੇ ਲਈ ਬਹੁਤ ਖੁਸ਼ਖਬਰੀ ਦੀ ਗੱਲ ਹੈ। ਜਿਵੇਂ ਕਿ ਕਾਫੀ ਆਪ ਨੂੰ ਮੈਸੇਜ ਵੀ ਆ ਰਹੇ ਸਨ ਤੇ ਆਪਾਂ ਵੀਡੀਓ ਵੀ ਅਪਡੇਟ ਕੀਤੀਆਂ ਸੀ NOC ਦੇ ਸੰਬੰਧ ਦੇ ਵਿੱਚ ਵੀ ਪੰਜਾਬ ਸਰਕਾਰ ਉਸ ਦੇ ਬਾਰੇ ਕੋਈ ਵੱਡਾ ਐਕਸ਼ਨ ਲੈਣ ਜਾ ਰਹੀ ਆ, ਤੇ ਉਸ ਨੂੰ ਕਾਫੀ ਟਾਈਮ ਲੱਗ ਰਿਹਾ ਸੀ ਤੇ ਆਪਾਂ ਨੂੰ ਵੀ ਕਾਫੀ ਜਾ ਕੇ ਮੈਸੇਜ, ਫੋਨ ਵਗੈਰਾ, ਕਾਲ ਵਗੈਰਾ ਆਉਂਦੀਆਂ ਸਨ ਵੀ NOC ਦੇ ਸੰਬੰਧ ਦੇ ਵਿੱਚ ਪਰ ਪੰਜਾਬ ਸਰਕਾਰ ਆ ਜੋ ਕੀ ਡਿਸੀਜਨ ਲੈਣਾ ਚਾਹੁੰਦੀ ਹੈ। ਸੋ ਅੱਜ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ NOC ਦੇ ਸੰਬੰਧ ਦੇ ਵਿੱਚ ਬਹੁਤ ਵੱਡਾ ਫੈਸਲਾ ਲਿਆ ਹੈ, ਜਿਸ ਦੀ ਰਿਪੋਰਟ ਵੀ ਉਹ ਜਲਦੀ ਸਾਂਝੀਆਂ ਕਰਨਗੇ ਤੇ ਉਸ ਦੇ ਬਾਰੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਉਹਨਾਂ ਨੇ NOC ਦੇ ਸੰਬੰਧ ਦੇ ਵਿੱਚ ਪੰਜਾਬ ਵਾਸੀਆਂ ਨੂੰ ਕਿਹੜੀ ਖੁਸ਼ਖਬਰੀ ਦਿੱਤੀ ਹੈ। ਸੋ ਸਭ ਨੂੰ ਰਿਕਵੈਸਟ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤੇ ਸਬਸਕ੍ਰਾਈਬ ਦੇ ਨਾਲ ਜੁਆਇਨ ਦੀ ਆਪਸ਼ਨ ਆ, ਤੇ ਉੱਥੇ ਜਾ ਕੇ ਤੁਸੀਂ ਸਾਡੀ ਸਪੋਰਟ ਵੀ ਕਰ ਸਕਦੇ ਹੋ। ਸੋ ਅੱਜ ਪੰਜਾਬ ਸਰਕਾਰ ਨੇ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਟਵੀਟ ਦੇ ਉੱਪਰ, ਜਿਹੜਾ ਕਿ ਆਪਾਂ ਸਕਰੀਨ ਦੇ ਉੱਪਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਟਵੀਟ ਦੇ ਰਾਹੀਂ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਸਾਰੇ ਪੰਜਾਬੀਆਂ ਦੇ ਨਾਲ ਵੀ ਜਿਹੜੀ NOC ਦੇ ਵਿੱਚ ਜਿਹੜੀ ਉਹਨਾਂ ਨੇ ਬਹੁਤ ਵੱਡੀ ਇੱਕ ਫੈਸਲਾ ਲਿਆ ਹੈ, NOC ਖਤਮ ਕਰਨ ਜਾ ਰਹੇ ਹਨ। ਕੋਈ ਵੀ ਪ੍ਰਾਪਰਟੀ ਤੁਸੀਂ ਜਿਵੇਂ ਕਿ ਘਰ, ਪਲਾਟ, ਦੁਕਾਨ, ਸ਼ਾਪ ਜਾਂ ਕੋਈ ਵੀ ਸੇਲ ਪਰਚੇਜ ਕਰਨਾ ਚਾਹੁੰਦੇ ਹੋ, ਤਾਂ ਉਸ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ, ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਜਿਹੜੀ ਇੱਕ NOC ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਵਿੱਚ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੋ ਰਹੀ ਸੀ, NOCਆਂ ਹੋ ਨਹੀਂ ਸੀ ਰਹੀਆਂ। ਸੋ ਪੰਜਾਬ ਸਰਕਾਰ ਨੇ ਇਸ ਦੇ ਵਿੱਚ ਬਹੁਤ ਵੱਡਾ ਡਿਸੀਜਨ ਲੈਂਦੇ ਹੋਏ, ਨਵਾਂ ਫੈਸਲਾ ਲੈਂਦੇ ਹੋਏ ਸੀਐਮ ਸਰਦਾਰ ਭਗਵੰਤ ਮਾਨ ਨੇ ਅੱਜ ਟਵੀਟ ਕੀਤਾ ਹੈ ਵੀ NOC ਹੈ ਜਿਹੜੀ ਉਹਨੂੰ ਮੁਕੰਮਲ ਖਤਮ ਕਰ ਦਿੱਤੀ ਜਾਵੇਗੀ। ਉਸ ਦੀ ਕਿਹੜੀਆਂ-ਕਿਹੜੀਆਂ ਸ਼ਰਤ ਤੇ ਟਰਮ ਐਂਡ ਕੰਡੀਸ਼ਨ ਰਹਿਣਗੀਆਂ, ਉਹ ਜਲਦੀ ਹੀ ਸਾਂਝੀਆਂ ਕਰਨਗੇ। ਜਦੋਂ ਵੀ ਉਹ ਇਨਫੋਰਮੇਸ਼ਨ ਆਉਣਗੀਆਂ, ਟਰਮ ਐਂਡ ਕੰਡੀਸ਼ਨ ਆਉਣਗੀਆਂ, ਆਪਾਂ ਉਹਨਾਂ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਸੋ ਹੁਣ ਜਿਵੇਂ ਵੀ ਤੁਸੀਂ ਆਪਣੀ ਕੋਈ ਪ੍ਰਾਪਰਟੀ ਸੇਲ ਪਰਚੇਜ ਕਰਨਾ ਚਾਹੁੰਦੇ ਹੋ, ਆਪਣਾ ਪਲਾਟ ਜਾਂ ਆਪਣਾ ਘਰ, ਤਾਂ ਤੁਹਾਨੂੰ NOC ਦੀ ਜ਼ਰੂਰਤ ਨਹੀਂ ਪਵੇਗੀ। ਪਰ ਫਿਲਹਾਲ ਦੇ ਸਮੇਂ ਇਹ ਜੋ ਉਹਨਾਂ ਦੇ ਬਿਆਨ ਆਏ ਆ ਤੇ ਛੇਤੀ ਉਹ ਇਸ ਦੇ ਉੱਪਰ ਜਿਹੜੀ ਵੀ ਇਨਫੋਰਮੇਸ਼ਨ ਆ ਅਫੀਸ਼ੀਅਲੀ ਉਹ ਸਾਂਝੀ ਕਰਨਗੇ, ਤੇ ਜੋ ਵੀ ਇਨਫੋਰਮੇਸ਼ਨ ਉਹ ਸਾਂਝੀ ਕਰਨਗੇ ਉਹ ਆਪਾਂ ਆਪਣੇ ਚੈਨਲ ਦੇ ਉੱਪਰ ਤੁਹਾਨੂੰ ਦੱਸਾਂਗੇ। ਸੋ ਇਹ ਇੱਕ ਨਵੀਂ ਇਨਫੋਰਮੇਸ਼ਨ ਸੀਗੀ ਤੇ ਇਸ ਦੇ ਸੰਬੰਧ ਦੇ ਵਿੱਚ ਪਹਿਲਾਂ ਵੀ ਆਪਾਂ ਵੀਡੀਓ, ਤੁਹਾਨੂੰ ਪਤਾ ਹੈ, ਆਪਣੇ ਚੈਨਲ ਦੇ ਉੱਪਰ ਅਪਡੇਟ ਕੀਤੀਆਂ ਸਨ। ਸਰਕਾਰ ਇੱਕ ਨਵੀਂ ਸਕੀਮ ਲੈ ਕੇ ਆ ਰਹੀ ਹੈ, ਨਵੀਂ ਪਾਲਿਸੀ ਲੈ ਕੇ ਆ ਰਹੀ ਹੈ, ਜਿਸ ਦੇ ਵਿੱਚ ਉਹ NOC ਦੇ ਵਿੱਚ ਲੋਕਾਂ ਨੂੰ ਕਾਫੀ ਰਿਲੀਫ ਦੇਣਗੇ। ਤੇ ਪੰਜਾਬ ਸਰਕਾਰ ਨੇ ਆਉਣ ਸਾਰ ਹੀ ਇੱਕ ਨਵਾਂ ਉਦੋਂ ਪਾਲਿਸੀ ਸ਼ੁਰੂ ਕੀਤੀ ਸੀ, ਜਿਸ ਦੇ ਵਿੱਚ 2018 ਤੋਂ ਪਹਿਲਾਂ ਵਾਲੀਆਂ ਜਿੰਨੀਆਂ ਵੀ ਪ੍ਰਾਪਰਟੀਆਂ ਹਨ, ਉਹਨਾਂ ਦੀ NOC ਜਿਹਨਾਂ ਤੇ ਰੋਕ ਲੱਗੀ ਹੋਈ ਸੀ, ਉਹ ਖਤਮ ਕਰ ਦਿੱਤੀ ਸੀ। ਪਰ ਅੱਜ ਜਿਹੜਾ ਨਵਾਂ ਟਵੀਟ ਆਇਆ ਹੈ, ਜਿਹੜੇ ਬਾਕੀ ਵੀ ਕਾਫੀ ਜਿਹੜੇ ਲੀਡਰ ਨੇ ਉਹ ਸਾਂਝਾ ਕਰ ਰਹੇ ਹਨ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਉਹ ਟਵੀਟ ਦੀ ਕਾਫੀ ਚਰਚਾ ਹੋ ਰਹੀ ਹੈ। ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ ਅਨਾਉਂਸ ਕੀਤਾ ਆਪਣੇ ਟਵੀਟ ਦੇ ਰਾਹੀਂ ਅਫੀਸ਼ੀਅਲ ਤੌਰ ਤੇ ਵੀ ਛੇਤੀ ਹੀ ਜਿਹੜੀਆਂ NOC ਨੇ ਉਹ ਖਤਮ ਕੀਤੀਆਂ ਜਾਣਗੀਆਂ ਰਜਿਸਟਰੀ ਦੇ ਉੱਪਰ। ਤੁਸੀਂ ਹੁਣ ਆਪਣੀਆਂ ਕੋਈ ਵੀ ਜਿਹੜੀਆਂ ਰਜਿਸਟਰੀਆਂ ਹਨ ਪ੍ਰਾਪਰਟੀ ਦੀਆਂ, ਘਰ ਦੀਆਂ, ਪਲਾਟ ਦੀ, ਕੋਈ ਵੀ ਸੇਲ ਪਰਚੇਜ ਕਰਨਾ ਚਾਹੁੰਦੇ ਹੋ, ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ, ਤਾਂ ਤੁਹਾਨੂੰ NOC ਦੀ ਜ਼ਰੂਰਤ ਨਹੀਂ ਹੋਵੇਗੀ। ਇਸ ਦੇ ਸੰਬੰਧ ਦੇ ਵਿੱਚ ਜਿਹੜੀਆਂ ਵੀ ਟਰਮ ਐਂਡ ਕੰਡੀਸ਼ਨਾਂ ਹੋਣਗੀਆਂ, ਆਪਾਂ ਤੁਹਾਨੂੰ ਪਿੱਛੇ ਦੱਸਿਆ, ਉਹ ਛੇਤੀ ਹੀ ਜਿਹੜੀ ਸਰਕਾਰ ਆ ਉਹ ਸਾਂਝੀ ਕਰੇਗੀ ਆਪ ਨੂੰ ਸੋਸ਼ਲ ਮੀਡੀਆ ਜਾਂ ਟਵੀਟ ਦੇ ਉੱਪਰ। ਜਦੋਂ ਵੀ ਉਹ ਸਾਰੀ ਨੋਟੀਫਿਕੇਸ਼ਨ ਆਏਗੀ, ਉਸ ਦੇ ਵਿੱਚ ਕੀ ਸ਼ਰਤਾਂ ਹਨ, ਕੀ ਟਰਮ ਐਂਡ ਕੰਡੀਸ਼ਨਾਂ ਹਨ ਤੇ ਕਿਸ ਪ੍ਰਾਪਰਟੀ ਦੇ ਉੱਪਰ ਕਿਵੇਂ ਕਿਵੇਂ NOC ਖਤਮ ਕੀਤੀ ਗਈ ਹੈ, ਉਹ ਸਾਰੀ ਇਨਫੋਰਮੇਸ਼ਨ ਲੈ ਕੇ ਆਪਾਂ ਦੁਬਾਰਾ ਤੁਹਾਡੇ ਰੂਬਰੂ ਹੋਵਾਂਗੇ। ਸੋ ਇੱਕ ਇਹ ਨਵੀਂ ਇਨਫੋਰਮੇਸ਼ਨ ਸੀ ਸਾਰੇ ਪੰਜਾਬ ਵਾਸੀਆਂ ਲਈ, ਇਹ ਬਹੁਤ ਵੱਡੀ ਖਬਰ ਸੀ ਕਿ ਖੁਸ਼ਖਬਰੀ ਦੀ ਗੱਲ ਸੀ ਵੀ ਜਿਹੜੀ ਹੁਣ ਇਹ ਰਜਿਸਟਰੀਆਂ ਦੇ ਉੱਪਰ ਜਿਹੜੀ ਉਹ NOC ਦੀ ਸ਼ਰਤ ਛੇਤੀ ਹੀ ਖਤਮ ਹੋਣ ਜਾ ਰਹੀ ਆ। ਤੇ ਇਸ ਦੀ ਸਾਰੀ ਜਿਹੜੀ ਡਿਟੇਲ ਆ, ਆਪਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਨਾਲ ਲੈ ਕੇ ਰੂਬਰੂ ਦੁਬਾਰਾ ਫਿਰ ਹੋਵਾਂਗੇ। ਤੇ ਇੱਕ ਨਵੀਂ ਇਨਫੋਰਮੇਸ਼ਨ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਸਾਰਿਆਂ ਦਾ ਧੰਨਵਾਦ।